ਤੁਸੀਂ ਨਾ ਜਿਹੜੀ ਵੀਡੀਓ ਹੁਣ ਬਲੂਪਰ ਪਾਏ ਆ ਨਾ, ਇਹਦੇ ਵਿੱਚ ਸਿਰਫ ਦਲਜੀਤ ਦੇ ਸੀਨ ਦੇਖਣੇ ਆ ਤੇ ਕਿੱਦਾਂ ਡਾਇਲੌਗ ਬੋਲਦਾ। ਮੈਂ ਐਡਿਟ ਕਰਨ ਡਿਆ ਸੀਗਾ, ਮੈਂ ਤੇ ਹੱਸ ਹੱਸ ਕੇ ਦੋਹਰਾ ਆ ਗਿਆ ਵੀ ਇਹ ਕਰਦਾ ਕੀ ਆ। 2 1।
ਸਤਿ ਸ਼੍ਰੀ ਅਕਾਲ ਜੀ, ਮੈਂ ਹੋਈ ਆ ਹੈਰਾਨ ਕਾਲੀ ਗੱਲ।
ਚੱਲ, ਇਹ ਤਾਂ ਕੋਈ ਇਹੋ ਕੋਈ
ਹੈਰਾਨ ਗੱਲ ਗੱਲ।
ਕੀ ਕਹਾਂ ਤੈਨੂੰ ਦਲਜੀਤ?
ਹੈਰਾਨ ਗੁੱਲ ਗੁੱਲ।
2 1।
ਬੜੀ ਬੇਇੱਜ਼ਤੀ ਕਰਾਈ ਨੇ ਮੇਰੀ ਸਾਰੇ ਪਾਸੇ ਆ। ਕਰਾਈ ਫੇਰ, ਕਰਾਈ ਫੇਰ, ਕਰਾਈ ਫੇਰ। ਉਧਰੋਂ ਸੰਦੀਪ ਹੋਣੀ ਨਾ ਉਹ ਮੇਰੀ ਗੱਲ ਮੰਨਦੇ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਸਾਰਿਆਂ ਨਾਲ ਹਾਂਜੀ ਇੱਧਰ ਨੂੰ ਭੇਜਤਾ ਤੇ ਨਾ ਮੁਖਤਿਆਰ ਨੇ ਤੇ ਰਹਿੰਦੇ ਖੁੰਦੇ ਨਾ ਆ ਸੰਦੀਪ ਹੋਣੀ ਕਸਰ ਕੱਢੀ ਜਾਣ। ਗੱਲ ਕਰੂੰਗਾ ਨਾ, ਤੁਸੀਂ ਯਾਦ ਰੱਖੋਗੇ ਅੱਗੇ।
1।
ਵੱਡੀ ਗੱਲ ਦਾ ਡਰ ਤਾਂ ਮੈਨੂੰ ਇਹ ਗੱਲ ਦਾ ਵਾ।
1।
ਸਭ ਤੋਂ ਵੱਡਾ ਡਰ ਕੇਸ ਨਾ ਕਰ ਦੇਣ ਮੈਨੂੰ ਨਾ, ਜਾਇਦਾਦ ਤੋਂ ਵੀ ਅੱਧ ਦੇਣਾ ਪੈਣਾ। ਮੈਂ ਨਹੀਂ ਜਾਇਦਾਦ। ਇੱਕ ਮਿੰਟ, ਇੱਕ ਮਿੰਟ।
1।
ਸਭ ਤੋਂ ਵੱਡਾ ਨਾ ਡਰ।
1।
ਮੰਮੀ, ਮਾਸੀ ਦੇ ਮੂੰਹ ਤੋਂ ਪਤਾ ਲੱਗਣ ਡਿਆ ਵਾ।
2 1।
ਸਤਿ ਸ਼੍ਰੀ ਅਕਾਲ ਜੀ, ਮੈਂ ਹੋਈ ਆ ਹੈਰਾਨ ਕਾਲੀ ਗੱਲ।
ਚੱਲ, ਇਹ ਤਾਂ ਕੋਈ ਇਹੋ ਕੋਈ
ਹੈਰਾਨ ਗੱਲ ਗੱਲ।
ਕੀ ਕਹਾਂ ਤੈਨੂੰ ਦਲਜੀਤ?
ਹੈਰਾਨ ਗੁੱਲ ਗੁੱਲ। ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਤੇ ਹੈਗੀ ਆ।
ਮੈਂ ਹੀ ਆ।
1।
ਪਤਾ ਨਹੀਂ ਕੌਣ ਆ ਗਿਆ ਵਾ। ਦਲਜੀਤ।
ਐਂਡ 1।
ਸੰਦੀਪ ਕੌਣ? ਦਲਜੀਤ ਤੂੰ?
ਐਂਡ 1।
ਸੰਦੀਪ ਕੌਣ?
ਹਾਂਜੀ ਡੈਡੀ ਜੀ, ਬੁਲਾਉਣ ਡੇ ਸੀ।
ਦਲਜੀਤ ਡੇ ਵਜਾ ਮਾਰ।
ਮੰਮੀ।
2 1।
ਤੇ ਤੈਨੂੰ ਨਹੀਂ ਉਹਦਾ ਪਤਾ ਲੱਗਾ ਜੋ ਰੋਟੀ ਦੇ ਮਿਹਣੇ ਮਾਰਦੀ ਮੈਨੂੰ? ਤੈਨੂੰ ਤਾਂ ਬੜੀ ਛੇਤੀ ਗੱਲਾਂ ਕਰਨੀਆਂ ਆਉਂਦੀਆਂ ਵਾ।
2 1।
ਕਿਹੜੇ ਘਰ ਦੀ ਗੱਲ ਕਰਨ ਡੇ ਤੁਸੀਂ? ਉਦੋਂ ਤੇ ਕਹਿੰਦੇ ਸੀ ਤਲਾਕ ਲੈਣਾ ਵਾ, ਕੋਈ ਗੱਲ ਨਹੀਂ, ਹੁਣ ਮੈਂ ਤਲਾਕ ਲੈ ਕੇ ਦੱਸੂਗੀ ਤੁਹਾਨੂੰ।
ਮੈਂ ਸਿਆਣਾ ਮੇਰਾ ਬੰਦਾ।
ਸੰਦੀਪ, ਬੜਾ ਦਬਕਾ ਮਾਰਨਾ ਵਾ ਵੀ ਤੂੰ ਨਹਿਰੇ ਜਾਏਗਾ ਹੁਣ ਤੈਨੂੰ ਦੱਸਦਾ।
ਤੇ ਮੈਂ ਤਰਲੇ ਮਾਰਨਾ ਯਾਰ, ਮੇਰੇ ਵਿਸਾਖ ਪਿਓ ਆ ਮੈਂ ਪਿਓ।
1।
ਜੇ ਹਾਂ ਗਲਤੀ ਆਈ ਹੈ ਨਾ ਤੂੰ।
2 1।
ਪਾਪੇ ਵਾਲੇ ਵੇਖਿਆ ਸੀ ਯਾਰ।
ਪਾਪਿਆਂ ਨੂੰ ਵੇਖਦਾ ਸਾਰੇ।
ਕਹਿੰਦਾ ਪਾਪਾ ਜਿਹੜੀ ਤੂੰ ਕਿੱਦਾਂ ਸੀਨ ਦਾ ਤਮਾਕੂ ਲੈ ਆਂਦਾ ਅਰੇ।
1 2 1 1 2 1।
ਬਣੇ ਤੇ ਤੁਸੀਂ ਬੜੇ ਫਿਰਦੇ ਹੋ ਨਾ ਤੁਹਾਡੇ ਜਿੰਨੇ ਜਿੰਨੇ ਉਹ ਪਹਿਲਾਂ ਬੋਲਿਆ ਕਿ ਨਹੀਂ? ਚਲੋ।
2 1।
ਬਣੇ ਤੇ ਬੜੇ ਫਿਰਦੇ ਨਾ ਆਪਣੇ ਆਪ 'ਚ, ਜਿੰਨੇ ਕੇਸ ਤੁਹਾਡੇ ਤੇ ਪੈਣੇ ਆ ਨਾ, ਤੁਹਾਡੇ ਕੋਲ ਗਿਣੇ ਵੀ ਨਹੀਂ ਜਾਣੇ। ਕੁੜੀ ਨੂੰ ਤੁਸੀਂ ਕਰ।
2 1।
ਜੇ ਹਾਂ ਗੱਲ ਵਾ ਨਾ, ਫਿਰ ਮੈਂ ਤੁਹਾਨੂੰ ਭਜਾ ਕੇ ਦੱਸੂਗਾ। ਜਾਨਾ ਜੋਬਨਾਂ ਨਾਲ
2 1।
ਜੇ ਹਾਂ ਗੱਲ ਤੇ ਆਏ ਹੋ ਨਾ, ਫਿਰ ਤੁਹਾਨੂੰ ਵੀ ਭਜਾ ਕੇ ਦੱਸੂਗਾ। ਜਾਨਾ ਜੋਬਨ ਨਾਲ।
ਚੱਲ ਓਏ।
ਵੱਲ ਕਹਿ ਦੋ।
ਜੋਬਨ ਵੱਲ ਗਈ ਨਾ ਯਾਰ, ਜੋਬਨ ਹੋਣਾ ਵੱਲ ਰਹਿਣ ਦਿੰਦਾ।
ਲਵਲੀ ਐਂਡ 1।
ਜੇ ਮੇਰੀ ਕੁੜੀ ਦਾ ਤਲਾਕ ਹੋ ਗਿਆ ਤੇ ਮੈਂ ਤੁਹਾਨੂੰ ਨਹੀਂ ਛੱਡਦੀ। ਇਹ ਮੇਰੇ ਨਾਲ ਗੱਲ ਕੰਨ।
ਇਹ ਮੈਨੂੰ।
ਐਂਡ 1।
ਰੁਪਿੰਦਰ, ਜੇ ਮੇਰੀ ਕੁੜੀ ਦਾ ਤਲਾਕ ਹੋ ਗਿਆ ਨਾ, ਮੈਂ ਤੁਹਾਨੂੰ ਨਹੀਂ ਛੱਡਦੀ।
ਦਵਾਈਆਂ ਦਵਾਈਆਂ ਖਾ ਕੇ ਤੁਰੇ ਰਹੀਦਾ।
ਆਹੋ ਚਲੋ, ਹੁਣ ਇਦਾਂ ਹੀ ਚੱਲਣ ਡੇ ਆ ਕਾਰੋਬਾਰ।
2 1।
ਪੁੱਤ, ਤੈਨੂੰ ਵੀ ਵਧਾਈ ਹੋਵੇ। ਪੁੱਤ, ਵਧਾਈ ਕਾਦੀ ਆ?
1।
ਤੂੰ ਚੇਤਾ ਹੀ ਭੁੱਲ ਗਿਆ।
1।
ਪੁੱਤ, ਇਹੋ ਹੀ ਗੱਲ ਕੱਲ ਕਰਨ ਡੇ ਸੀ।
ਦੁਖੀ ਜਿਹਾ ਹੁੰਦਾ ਮਨ।
ਦੁਖੀ ਹੋ ਜਾਂਦਾ, ਮਨ ਉਦਾਸ ਹੋ ਜਾਂਦਾ ਬਾਈ।
ਚਾਅ ਨਾ ਦਿੰਦੇ ਤੇ ਫਿਰ ਗੱਲ ਹੋਰ ਹੀ।
ਫਿਰ ਗੱਲ ਹੋਰ ਸੀ ਤੇ ਹੁਣ ਉਹ
ਉਹਨਾਂ ਦਾ ਦਿਮਾਗ ਹੁਣ ਚਾਹੀਦਾ ਲਾਉਣਾ ਉਹਨਾਂ ਨੂੰ।
ਨਹੀਂ, ਦਿਮਾਗ ਤਾਂ ਉਹਨਾਂ ਨੂੰ ਚਾਹੀਦਾ ਵਾ।
ਅਸੀਂ ਤਾਂ ਬਥੇਰਾ ਸਮਝਾਇਆ ਵਾ।
ਉਹ ਤਾਂ ਉਹਨਾਂ ਨੂੰ ਇੰਨੀ ਗੱਲ ਸਮਝਾ ਦਿਓ ਕਿ ਹੁਣ ਕੁੜੀ ਨੂੰ ਤੰਗ ਨਹੀਂ ਕਰਨਾ।
1।
ਵਿੱਚੋਂ ਵਿੱਚ ਲੋਕੀ ਕਈ ਕੁਛ ਕਹਿੰਦੇ ਨੇ ਤੇ ਮੈਨੂੰ ਪੁੱਛ ਕੇ ਵੇਖ ਕੀ ਬਣ ਡਿਆ। ਹਾਂ ਆਹੋ ਪੁੱਤ, ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਨੂੰ।
ਇਹੋ ਜਿਹਾ ਕੰਮ ਕਿਸੇ ਦੀ ਧੀ ਨਾ ਹੋਵੇ ਹੀ ਨਾ।
ਹਾਂ।
ਨਾ ਕੋਈ ਦੁਖੀ ਹੋਵੇ ਤੇ ਨਾ ਕਿਸੇ ਨੇ ਇਹੋ ਜਿਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹੋਈ ਆ ਹੈਰਾਨ ਕਾਲੀ ਗੱਲ।
ਚੱਲ, ਇਹ ਤਾਂ ਕੋਈ ਇਹੋ ਕੋਈ
ਹੈਰਾਨ ਗੱਲ ਗੁੱਲ।
ਕੀ ਕਵਾਂ ਤੈਨੂੰ ਦਲਜੀਤ?
ਹੈਰਾਨ ਗੁੱਲ ਗੁੱਲ।
2 1।
ਬੜੀ ਬੇਇੱਜ਼ਤੀ ਕਰਾਈ ਨੇ ਮੇਰੀ ਸਾਰੇ ਪਾਸੇ ਆ। ਕਰਾਈ ਫੇਰ ਕਰਾਈ ਫੇਰ ਕਰਾਈ। ਉਧਰੋਂ ਸੰਦੀਪ ਹੋਣੀ ਨਾ ਉਹ ਮੇਰੀ ਗੱਲ ਮੰਨਦੇ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਸਾਰਿਆਂ ਨਾਲ ਹਾਂਜੀ ਨੂੰ ਭੇਜਤਾ ਤੇ ਨਾ ਮੁਖਤਿਆਰ ਨੇ ਤੇ ਰਹਿੰਦੇ ਖੁੰਦੇ ਨਾ ਆ ਸੰਦੀਪ ਹੋਣੀ ਕਸਰ ਕੱਢੀ ਜਾਣ ਗੱਲ ਕਰੂੰਗਾ ਨਾ, ਤੁਸੀਂ ਯਾਦ ਰੱਖੋਗੇ ਅੱਗੇ।
1।
ਵੱਡੀ ਗੱਲ ਦਾ ਡਰ ਤਾਂ ਮੈਨੂੰ ਇਹ ਗੱਲ ਦਾ ਵਾ।
1।
ਸਭ ਤੋਂ ਵੱਡਾ ਡਰ ਕੇਸ ਨਾ ਕਰ ਦੇਣ ਮੈਨੂੰ, ਨਾ ਜਾਇਦਾਦ ਤੋਂ ਵੀ ਅੱਧ ਦੇਣਾ ਪੈਣਾ। ਮੈਂ ਨਹੀਂ ਜਾਇਦਾਦ। ਇੱਕ ਮਿੰਟ, ਇੱਕ ਮਿੰਟ।
1।
ਸਭ ਤੋਂ ਵੱਡਾ ਨਾ ਡਰ।
1।
ਮੰਮੀ, ਮਾਸੀ ਦੇ ਮੂੰਹ ਤੋਂ ਪਤਾ ਲੱਗਣ ਡਿਆ ਵਾ।
2 1।
ਸਤਿ ਸ਼੍ਰੀ ਅਕਾਲ ਜੀ, ਮੈਂ ਹੋਈ ਆ ਹੈਰਾਨ ਕਾਲੀ ਗੱਲ।
ਚੱਲ, ਇਹ ਤਾਂ ਕੋਈ ਇਹੋ ਕੋਈ।
ਹੈਰਾਨ ਗੱਲ ਗੁੱਲ।
ਕੀ ਕਵਾਂ ਤੈਨੂੰ ਦਲਜੀਤ?
ਹੈਰਾਨ ਗੁੱਲ ਗੁੱਲ। ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਤੇ ਹੈਗੀ ਆ।
ਮੈਂ ਹੀ ਆ।
1।
ਪਤਾ ਨਹੀਂ ਕੌਣ ਆ ਗਿਆ ਵਾ। ਦਲਜੀਤ।
ਐਂਡ 1।
ਸੰਦੀਪ ਕੌਣ? ਦਲਜੀਤ ਤੂੰ?
ਐਂਡ 1।
ਸੰਦੀਪ ਕੌਣ?
ਹਾਂਜੀ ਡੈਡੀ ਜੀ, ਬੁਲਾਉਣ ਡੇ ਸੀ।
ਦਲਜੀਤ ਡੇ ਵਜਾ ਮਾਰ।
ਮੰਮੀ।
2 1।
ਤੇ ਤੈਨੂੰ ਨਹੀਂ ਉਹਦਾ ਪਤਾ ਲੱਗਾ ਜੋ ਰੋਟੀ ਦੇ ਮਿਹਣੇ ਮਾਰਦੀ ਮੈਨੂੰ? ਤੈਨੂੰ ਤਾਂ ਬੜੀ ਛੇਤੀ ਗੱਲਾਂ ਕਰਨੀਆਂ ਆਉਂਦੀਆਂ ਵਾ।
2 1।
ਕਿਹੜੇ ਘਰ ਦੀ ਗੱਲ ਕਰਨ ਦੇ ਤੁਸੀਂ? ਉਦੋਂ ਤੇ ਕਹਿੰਦੇ ਸੀ ਤਲਾਕ ਲੈਣਾ ਵਾ, ਕੋਈ ਗੱਲ ਨਹੀਂ, ਹੁਣ ਮੈਂ ਤਲਾਕ ਲੈ ਕੇ ਦੱਸੂਗੀ ਤੁਹਾਨੂੰ।
ਮੈਂ ਸਿਆਣਾ ਮੇਰਾ ਬੰਦਾ।
ਸੰਦੀਪ ਬੜਾ ਦਬਕਾ ਮਾਰਨਾ ਵਾ ਵੀ ਤੂੰ ਨਹਿਰੇ ਜਾਏਗਾ ਹੁਣ, ਤੈਨੂੰ ਦੱਸਦਾ।
ਮੇਰਾ ਤੇ ਮੈਂ ਤਰਲੇ ਮਾਰਨਾ ਯਾਰ, ਮੇਰੇ ਵਿਸਾਖ ਪਿਓ ਆ ਮੈਂ ਪਿਓ।
1।
ਜੇ ਹਾਂ ਗਲਤੀ ਆਈ ਹੈ ਨਾ ਤੂੰ।
2 1।
ਪਾਪੇ ਵਾਲੇ ਵੇਖਿਆ ਸੀ ਯਾਰ।
ਪਾਪਿਆਂ ਨੂੰ ਵੇਖਦਾ ਸਾਰੇ।
ਤੂੰ ਕਹਿੰਦਾ ਸੀ ਦਾ ਤਮਾਕੂ ਲੈ ਆਂਦਾ ਅਰੇ।
1 2 1। 2 1।
ਬਣੇ ਨੇ ਤੁਸੀਂ ਬੜੇ ਫਿਰਦੇ ਹੋ ਨਾ ਤੁਹਾਡੇ ਜਿੰਨੇ ਜਿੰਨੇ ਉਹ ਪਹਿਲਾਂ ਬੋਲਿਆ ਕਿ ਨਹੀਂ? ਚਲੋ।
2 1।
ਬਣੇ ਤੇ ਬੜੇ ਫਿਰਦੇ ਨਾ ਆਪਣੇ ਆਪ 'ਚ, ਜਿੰਨੇ ਕੇਸ ਤੁਹਾਡੇ ਤੇ ਪੈਣੇ ਆ ਨਾ, ਤੁਹਾਡੇ ਕੋਲ ਗਿਣੇ ਵੀ ਨਹੀਂ ਜਾਣੇ। ਕੁੜੀ ਨੂੰ ਤੁਸੀਂ ਕਰ।
2 1।
ਜੇ ਹਾਂ ਗੱਲ ਵਾ ਨਾ, ਫਿਰ ਮੈਂ ਤੁਹਾਨੂੰ ਭਜਾ ਕੇ ਦੱਸੂਗਾ ਜਾਨਾ ਜੋਬਣਾ ਨਾਲ ਜੋਬਣਾ।
2 1।
ਜੇ ਹਾਂ ਗੱਲ ਤੇ ਆਏ ਹੋ ਨਾ, ਫਿਰ ਤੁਹਾਨੂੰ ਵੀ ਭਜਾ ਕੇ ਦੱਸੂਗਾ ਜਾਨਾ ਜੋਬਣਾ ਨਾਲ।
ਚਲੋ ਜੀ।
ਜੋਬਨ ਵੱਲ ਗਈ ਨਾ ਯਾਰ, ਜੋਬਨ ਹੋਣਾ ਵੱਲ ਰਹਿਣ ਦਿੰਦਾ।
ਲਵਲੀ ਐਂਡ 1।
ਜੇ ਮੇਰੀ ਕੁੜੀ ਦਾ ਤਲਾਕ ਹੋ ਗਿਆ ਤੇ ਮੈਂ ਤੁਹਾਨੂੰ ਨਹੀਂ ਛੱਡਦੀ। ਇਹ ਮੇਰੇ ਨਾਲ ਗੱਲ ਕੰਨ।
ਇਹ ਮੈਨੂੰ
ਐਂਡ 1।
ਰੁਪਿੰਦਰ, ਜੇ ਮੇਰੀ ਕੁੜੀ ਦਾ ਤਲਾਕ ਹੋ ਗਿਆ ਨਾ, ਮੈਂ ਤੁਹਾਨੂੰ ਨਹੀਂ ਛੱਡਦੀ।
ਦਵਾਈਆਂ ਦਵਾਈਆਂ ਖਾ ਕੇ ਤੁਰੇ ਰਹੀਦਾ।
ਆਹੋ ਚਲੋ, ਹੁਣ ਇਦਾਂ ਹੀ ਚੱਲਣ ਡੇ ਆ ਕਾਰੋਬਾਰ।
2 1।
ਪੁੱਤ, ਤੈਨੂੰ ਵੀ ਵਧਾਈ ਹੋਵੇ। ਪੁੱਤ, ਵਧਾਈ ਕਾਦੀ ਆ?
1।
ਤੂੰ ਚੇਤਾ ਹੀ ਭੁੱਲ ਗਿਆ।
1।
ਪੁੱਤ, ਇਹੋ ਹੀ ਗੱਲ ਕੱਲ ਕਰਨ ਡੇ ਸੀ।
ਦੁਖੀ ਜਿਹਾ ਹੁੰਦਾ ਮਨ।
ਦੁਖੀ ਹੋ ਜਾਂਦਾ ਮਨ, ਉਦਾਸ ਹੋ ਜਾਂਦਾ ਬਾਈ।
ਚਾਅ ਨਾ ਦਿੰਦੇ ਤੇ ਫਿਰ ਗੱਲ ਹੋਰ ਹੀ।
ਫਿਰ ਗੱਲ ਹੋਰ ਸੀ ਤੇ ਹੁਣ ਉਹ
ਉਹਨਾਂ ਦਾ ਦਿਮਾਗ ਹੁਣ ਚਾਹੀਦਾ ਲਾਉਣਾ ਉਹਨਾਂ ਨੂੰ।
ਨਹੀਂ, ਦਿਮਾਗ ਤਾਂ ਉਹਨਾਂ ਨੂੰ ਚਾਹੀਦਾ ਵਾ। ਪਰ ਉਹ ਤਾਂ
ਅਸੀਂ ਤਾਂ ਬਥੇਰਾ ਸਮਝਾਇਆ ਵਾ।
1।
ਉਹਨਾਂ ਨੂੰ ਇੰਨੀ ਗੱਲ ਸਮਝਾ ਦਿਓ ਕਿ ਹੁਣ ਕੁੜੀ ਨੂੰ ਤੰਗ ਨਹੀਂ ਕਰਨਾ।
ਵਿੱਚੋਂ ਵਿੱਚ ਲੋਕੀ ਕਈ ਕੁਛ ਕਹਿੰਦੇ ਨੇ ਤੇ ਮੈਨੂੰ ਪੁੱਛ ਕੇ ਵੇਖ ਕੀ ਬਣ ਡਿਆ। ਹਾਂ ਆਹੋ ਪੁੱਤ, ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਨੂੰ।
ਇਹੋ ਜਿਹਾ ਕੰਮ ਕਿਸੇ ਦੀ ਧੀ ਨਾ ਹੋਵੇ ਹੀ ਨਾ।
ਹਾਂ।
ਨਾ ਕੋਈ ਦੁਖੀ ਹੋਵੇ ਤੇ ਨਾ ਕਿਸੇ ਨਾਲ ਇਹੋ ਜਿਹੇ।